ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਮੇਰਾ ਸਟੇਟ ਹੈ ਪੰਜਾਬ ਔਰ ਕੱਲ ਮੈਚ ਹੋਇਆ ਲਾਜਵਾਬ। ਜੀ ਹਾਂ, ICC champion trophy ਦਾ ਕੱਲ ਮੈਚ ਇੰਗਲੈਂਡ ਔਰ ਆਸਟ੍ਰੇਲੀਆ ਦੇ ਦਰਮਿਆਨ ਹੋਇਆ ਔਰ ਇਸ ਮੈਚ ਦੇ ਵਿੱਚ ਇੰਗਲੈਂਡ ਨੇ ਪਹਿਲਾਂ ਖੇਡਦੇ ਹੋਏ 351 ਰਨ ਦਾ ਵਿਸ਼ਾਲ ਟਾਰਗੇਟ ਦਿੱਤਾ ਆਸਟ੍ਰੇਲੀਆ ਨੂੰ। ਬਾਈ ਬਾ ਕਮਾਲ ਬੈਟਿੰਗ, ਬਹੁਤ ਹੀ ਸ਼ਾਨਦਾਰ ਬੈਟਿੰਗ। ਪਰ ਇਹਦੇ ਵਿੱਚ ਚਮਕਿਆ ਕੌਣ? ਇਹਦੇ ਵਿੱਚ ਜਦੋਂ ਓਪਨਿੰਗ ਆਉਂਦੀ ਹੈ ਤਾਂ ਸਾਲਟ ਦਾ ਵਿਕਟ ਜਲਦੀ ਗਿਰ ਜਾਂਦਾ, ਇਹਨੇ 10 ਰਨ ਬਣਾਏ। ਬਾਕੀ ਡਕੇਟ ਬਾਈ ਕਮਾਲ ਕਰ ਗਿਆ, ਕਮਾਲ ਕਰ ਗਿਆ, 165 ਰਨ। ਉਸ ਤੋਂ ਬਾਅਦ ਰੂਟ ਦੇ 68, 68 ਰਨ, ਬਾਕੀ 15, 3, 23, 4, 8, 21 ਔਰ ਬਾਕੀਆਂ ਨੇ ਕੁਝ ਨਹੀਂ, 21 ਦੁੱਕੀ ਤਿੱਕੀ ਛਿੱਕੀ, ਇਹੀ ਕਰਦਿਆਂ ਕਰਦਿਆਂ ਇੱਕ ਬੰਦੇ ਨੇ ਕਮਾਲ ਕਰਿਆ ਔਰ ਡਕੇਟ ਨੇ, ਔਰ ਉਹਦਾ ਕਮਾਲ ਕਰਨ ਦੀ ਵਜ੍ਹਾ ਨਾਲ ਹੋ ਗਏ 351 ਰਨ। ਵਿਸ਼ਾਲ ਟਾਰਗੇਟ ਦੇ ਅੱਗੇ ਲੋਕਾਂ ਨੂੰ ਲੱਗਿਆ ਕਿ ਬਹੁਤ ਵੱਡਾ ਟਾਰਗੇਟ ਹੈ ਬਈ, ਇਹ ਇੰਗਲੈਂਡ ਤਾਂ ਜਿੱਤ ਗਈ, ਘੱਟੋ ਘੱਟ 100 ਰਨ ਤੇ ਵੀ ਜਿੱਤ ਸਕਦੀ ਹੈ, 80 70 ਤੇ ਤਾਂ ਜ਼ਰੂਰ ਜਿੱਤੇਗੀ, ਮੈਨੂੰ ਖੁਦ ਲੱਗ ਰਿਹਾ ਸੀ। ਪਰ ਭਾਈ ਅੱਗੇ ਇੰਗਲੈਂਡ ਤੇ ਅੱਗੇ ਕੌਣ ਸੀ? ਉਹ ਹੈ ਆਸਟ੍ਰੇਲੀਆ। ਆਸਟ੍ਰੇਲੀਆ ਇਹ ਕ੍ਰਿਕਟ ਦੀ ਦੁਨੀਆ ਦਾ ਬਾਦਸ਼ਾਹ ਹੈ, ਉਹ ਅਜੇ ਖਤਮ ਨਹੀਂ ਹੋਏ। ਲੋਕ ਉਹਨਾਂ ਨੂੰ ਫੇਰ ਇਗਨੋਰ ਜਦੋਂ ਕਰਦੇ ਨੇ ਤਾਂ ਪਛਤਾਉਂਦੇ ਨੇ। ਭਾਈ ਬੈਟਿੰਗ ਜਦੋਂ ਸ਼ੁਰੂ ਹੋਈ, ਉਹ ਖੇਡਣ ਲਈ ਆਏ ਮੈਦਾਨ ਦੇ ਵਿੱਚ, ਖੇਡਣ ਲਈ ਨਹੀਂ ਸੀ ਆਏ, ਉਹ ਜਿੱਤਣ ਲਈ ਆਏ ਸੀ। ਉਹਨਾਂ ਦਾ ਜਿਹੜਾ ਬੋਡੀ ਲੈਂਗੁਏਜ ਸੀ ਬਹੁਤ ਹੀ ਸ਼ਾਨਦਾਰ, ਲਾਜਵਾਬ, ਕੋਈ ਟੈਨਸ਼ਨ ਡਿਪਰੈਸ਼ਨ ਹੈ ਨਹੀਂ ਸੀ। ਔਰ ਉਹ ਕਹਿ ਕੇ ਆਏ ਸੀ ਕਿ ਕੋਈ ਗੱਲ ਨਹੀਂ, ਅਸੀਂ ਚੇਂਜ ਕਰਾਂਗੇ, 351 ਜੇ ਬਣ ਸਕਦੇ ਨੇ ਤਾਂ ਇਹ ਚੇਂਜ ਵੀ ਹੋ ਸਕਦੇ ਨੇ। ਭਾਈ ਉਹਨਾਂ ਨੇ ਉਹੀ ਮਿਸ਼ਨ ਨੂੰ ਅੱਗੇ ਵਧਾਇਆ ਔਰ ਉਹਨਾਂ ਦੇ ਦੋ ਵਿਕਟ 68 ਤੇ ਜਾ ਕੇ 72, 78 ਦੇ ਆਸ-ਪਾਸ ਦੋ ਵਿਕਟ ਸੀ ਥੱਲੇ ਉਹਨਾਂ ਦੇ, ਔਰ ਉਹਨਾਂ ਨੇ ਬੜੀ ਤੇਜ਼ ਔਰ ਵਧੀਆ ਬੈਲੈਂਸ ਸ਼ੁਰੂਆਤ ਕਰੀ। ਉਹਨਾਂ ਦੇ ਵਿੱਚੋਂ ਕੌਣ ਕੌਣ ਨਿਖਰ ਕੇ ਆਏ? ਸ਼ਾਰਟ ਨੇ ਬਣਾਏ 63, 63 ਰਨ ਔਰ ਹੈਡ, ਉਹ ਮੁੱਛਲ ਜਿਹੜਾ ਹੈਡ ਆ ਜਿਹਨੇ ਵਰਲਡ ਕੱਪ ਦੇ ਵਿੱਚ ਆਪਾਂ ਨੂੰ, ਜੇ ਆਪਣੀ ਹਾਰ ਹੋਈ ਤਾਂ ਇਹਦਾ ਕਾਰਨ ਇਹੀ ਮੁੱਛਲ ਸੀਗਾ। ਸੋ ਸਮਿਥ ਬਹੁਤ ਹੀ ਇਹਨਾਂ ਦਾ ਤਕੜਾ ਬੱਲੇਬਾਜ਼ ਹੈ, ਅੜ ਜਾਂਦਾ, ਸਪਿਨਰ ਨੂੰ ਬਹੁਤ ਵਧੀਆ ਖੇਡਦਾ, ਇਹਨੇ 5 ਬਣਾਏ ਤੇ ਹੈਡ ਨੇ 6 ਬਣਾਏ। ਔਰ ਐਦਾਂ ਲੱਗਿਆ ਕਿ ਹੁਣ ਇਹਨਾਂ ਨੇ ਝੜ ਜਾਣਾ, ਪਰ ਲੱਬੂਸ਼ੇਨ ਨੇ ਆ ਕੇ ਪਾਤੀ ਚੇਨ ਔਰ ਬਣਾ ਗਿਆ 47 ਰਨ। ਉਹਦੇ ਨਾਲ ਕਿਹਦੇ ਨਾਲ? ਇੰਗਲਿਸ਼ ਨਾਲ। ਇੰਗਲਿਸ਼ ਨੇ ਬਹੁਤ ਵਧੀਆ ਖੇਡਿਆ ਔਰ ਉਹਨੇ ਬਣਾਏ 120 ਰਨ। ਇਹ 120 ਰਨ ਉਹਦੇ ਡਕੇਟ ਦੇ 165 ਰਨ ਤੇ ਹੈਵੀ ਹੋ ਗਏ, ਭਾਰੀ ਪੈ ਗਏ ਭਾਈ, ਕਿਉਂਕਿ ਇਹ ਘੱਟ ਗੇਂਦਾਂ ਵਿੱਚ ਬਣਾਏ ਸੀਗੇ। ਥੱਲੇ ਕੈਰੀ ਆਇਆ, ਕੈਰੀ ਨੇ ਵੀ ਹਰ ਬਾਲ ਨੂੰ ਕੈਰੀ ਕੀਤਾ ਔਰ 69, 69 ਰਨ ਬਣਾ ਗਿਆ। ਉਹਦੇ ਥੱਲੇ ਮੈਕਸਵੈਲ ਮੈਕਸੀਮਸ ਨੇ 32 ਰਨ ਬਣਾਏ ਨਾਬਾਦ, ਔਰ ਆ ਇੰਗਲਿਸ਼ ਜਿਹੜਾ ਇਹ ਵੀ ਗਿਆ ਨਾਬਾਦ 120 ਰਨ ਤੇ।
पहलवान शक्ति पैक 72 जड़ी बूटियों व भस्मों से तैयार पहलवान शक्ति पैक, जो भी खाए बलवान हो जाए, पहलवान हो जाए। आज ही ऑर्डर कीजिए।
ਸੋ ਡਕਟ ਦੀ 165 ਰਨ ਦੀ ਪਾਰੀ ਤੇ ਇਹਨਾਂ ਨੇ ਪਾਣੀ ਫੇਰਤਾ, ਬਿਲਕੁਲ ਬੇਕਾਰ ਹੋ ਗਈ, ਬਿਲਕੁਲ ਮਿੱਟੀ ਹੋ ਗਈ। ਇਹਨਾਂ ਨੇ 352 ਰਨ ਠੋਕਤੇ, ਉਹ ਵੀ 47.3 ਓਵਰਾਂ ਦੇ ਵਿੱਚ। ਅਜੇ ਵੀ 2.5 ਓਵਰ ਬਾਕੀ ਸੀ। ਇਹਦਾ ਮਤਲਬ ਕਿ 351 ਦਾ ਟਾਰਗੇਟ ਆਸਟ੍ਰੇਲੀਆ ਦੇ ਸਾਹਮਣੇ ਛੋਟਾ ਸੀ। ਇਹ ਜੇ 370 80 ਹੁੰਦਾ ਤਾਂ ਵੀ ਆਸਟ੍ਰੇਲੀਆ ਜਿੱਤਦੀ, ਕਿਉਂਕਿ ਪਿੱਛੇ 2.5 ਓਵਰ ਅਜੇ ਪਏ ਸੀ। 2.5 ਓਵਰਾਂ ਦਾ ਮਤਲਬ ਹੁੰਦਾ ਹੈ 15 ਗੇਂਦਾਂ, 15 ਦਾ ਗੇਂਦਾਂ ਦਾ ਮਤਲਬ ਹੁੰਦਾ ਹੈ 50 ਰਨ, ਕਿਉਂਕਿ ਅਜੇ ਸਾਰੀ ਟੀਮ ਉਹਨਾਂ ਦੇ ਪਿੱਛੇ ਪਈ ਸੀ। ਇਸ ਮੈਚ ਦਾ ਟਰਨਿੰਗ ਪੁਆਇੰਟ ਜਿਹੜਾ ਰਿਹਾ, ਉਹ ਇਹ ਰਿਹਾ ਜਿਹੜਾ ਕੈਰੀ ਦਾ 49 ਦੇ ਸਕੋਰ ਤੇ ਸੀ, ਜਦੋਂ ਉਹਨੇ ਕੈਚ ਛੱਡਤਾ ਜੋਫਰਾ ਨੇ। ਸੋ ਜੋਫਰਾ ਇੱਕ ਨਵਾਂ ਛੋਕਰਾ, ਉਹਦਾ ਕੈਚ ਛੱਡਣਾ ਹੀ ਇੰਗਲੈਂਡ ਤੇ ਭਾਰੀ ਪੈ ਗਿਆ। ਉੱਥੋਂ ਹੀ ਇਹ ਮੈਚ ਹਾਰ ਗਏ। ਜੇ ਉੱਥੇ ਕੈਚ ਲਿਆ ਜਾਂਦਾ ਤਾਂ ਇਸ ਟੀਮ ਨੇ ਕੁਝ ਦਬਾਅ ਵਿੱਚ ਆਉਣਾ ਸੀ। ਉਸ ਤੋਂ ਬਾਅਦ ਉਹ 69 ਰਨ ਠੋਕ ਕੇ ਗਿਆ। ਸੋ ਉਸ ਦੇ ਨਾਲ ਨਾਲ ਮੈਚ ਅੱਗੇ ਲੱਗ ਗਿਆ ਸੀਗਾ ਤੇ ਇਸ ਮੈਚ ਦੇ ਵਿੱਚ ਜ਼ਬਰਦਸਤ ਬੈਟਿੰਗ ਦੇਖਣ ਨੂੰ ਮਿਲੀ। 351 ਤੇ 352, ਇਹ ਬਣ ਗਏ 703 ਰਨ। ਬਈ ਕਮਾਲ ਹੈ, ਬਹੁਤ ਹੀ ਵੱਡੀ ਕਮਾਲ ਹੈ ਔਰ ਇਹ ਕਮਾਲ ਅੱਗੇ ਚਾਲੂ ਰਹੂਗੀ, ਜਾਰੀ ਰਹੂਗੀ। ਦੁਨੀਆ ਵਾਲਿਓ, ਪਾਕਿਸਤਾਨ ਵਾਲਿਓ, ਹਿੰਦੁਸਤਾਨ ਵਾਲਿਓ, ਤੁਸੀਂ ਇਹੀ ਚਾਹ ਰਹੇ ਹੋ ਕਿ ਪਾਕਿਸਤਾਨ ਨੂੰ ਭਾਰਤ ਹਰਾਏ ਔਰ ਪਾਕਿਸਤਾਨ ਕਹਿ ਰਿਹਾ ਅਸੀਂ ਭਾਰਤ ਨੂੰ ਹਰਾਵਾਂਗੇ। ਬਸ ਤੁਹਾਡੀ champion trophy ਦੋਨਾਂ ਦੇ ਇਰਦ ਗਿਰਦ ਫਿਰਦੀ ਹੈ। ਤੁਸੀਂ ਅੱਗੇ ਧਿਆਨ ਹੀ ਨਹੀਂ ਦਿੱਤਾ। ਤੁਹਾਨੂੰ ਇਹਨਾਂ ਨੇ ਕਿੰਨੀਆਂ ਕੁ ਜੁੱਤੀਆਂ ਫੇਰਨੀਆਂ ਨੇ ਅੰਗਰੇਜ਼ਾਂ ਨੇ। ਇਹ ਇੰਗਲੈਂਡ ਵਾਲੇ ਅਜੇ ਤਾਂ ਪਹਿਲਾਂ ਹੀ ਮੈਚ ਹੋਇਆ, ਕੋਈ ਗੱਲ ਨਹੀਂ, ਵਧੀਆ ਟਾਰਗੇਟ ਸੀ, ਇਹ ਵੀ ਜੁੱਤੀਆਂ ਫੇਰਨਗੇ ਅੱਗੇ। ਆਸਟ੍ਰੇਲੀਆ ਫਿਰ ਆ ਗਿਆ ਰੋਹ ਦੇ ਵਿੱਚ ਤੇ ਇੱਧਰ ਨਿਊਜ਼ੀਲੈਂਡ। ਇਹ ਇੰਗਲਿਸ਼ ਟੀਮਾਂ ਜਿਹੜੀਆਂ ਤਿੰਨੇ ਬੜੀਆਂ ਸ਼ਾਨਦਾਰ ਖੇਡ ਰਹੀਆਂ ਜੇ ਔਰ ਬੜੇ ਮਤਲਬ ਆਪਣੇ ਮੁਕਾਬਲੇ ਦੇ ਵਿੱਚ ਨੇ ਇਹ। ਔਰ ਇਹਨਾਂ ਨੇ ਫਾਈਨਲ ਦੇ ਵਿੱਚ, ਸੈਮੀ ਫਾਈਨਲ ਦੇ ਵਿੱਚ ਇੰਡੀਆ ਹੋਵੇ ਭਾਵੇਂ ਪਾਕਿਸਤਾਨ ਹੋਵੇ, ਤੁਹਾਨੂੰ ਇਹਨਾਂ ਨੇ ਦੌੜਾ ਦੌੜਾ ਕੇ ਮਾਰਨਾ ਹੈ। ਤੁਸੀਂ ਸਾਰੀਆਂ ਟੀਮਾਂ ਦਾ ਧਿਆਨ ਰੱਖੋ, ਨਾ ਕਿ ਭਾਰਤ ਔਰ ਪਾਕਿਸਤਾਨ ਨੂੰ ਟਾਰਗੇਟ ਨਾ ਕਰੋ। ਦੋਨਾਂ ਦੇਸ਼ਾਂ ਦੇ ਸਰੋਤਿਆਂ ਨੂੰ ਔਰ ਖਿਡਾਰੀਆਂ ਨੂੰ ਔਰ ਪ੍ਰਸ਼ੰਸਕਾਂ ਨੂੰ ਔਰ ਦੇਸ਼ ਵਾਸੀਆਂ ਨੂੰ ਇਹੀ ਪ੍ਰੇਰਣਾ ਲੈਣੀ ਚਾਹੀਦੀ ਹੈ ਕਿ ਇਹ ਅੰਗਰੇਜ਼ ਐਡਾ ਵਧੀਆ ਤੁਹਾਡੀ ਧਰਤੀ ਤੇ ਆ ਕੇ ਖੇਡ ਰਹੇ ਨੇ ਤੇ ਤੁਸੀਂ ਆਪਣੀ ਧਰਤੀ ਤੇ ਕਿਉਂ ਇੰਨਾ ਫੇਲ ਹੋ ਰਹੇ ਹੋ? ਸੋ ਅੱਜ ਦਾ ਮੈਚ ਜਿਹੜਾ ਭਾਰਤ ਔਰ ਪਾਕਿਸਤਾਨ ਦੇ ਵਿੱਚ ਹੈ, ਕੱਲ ਦਾ ਮੈਚ ਜਿਹੜਾ ਸੀ ਲਾਜਵਾਬ ਸੀ। ਅੱਜ ਦਾ ਮੈਚ ਇੱਕ ਦੋਨਾਂ ਦੇਸ਼ਾਂ ਦੀ ਟੈਨਸ਼ਨ ਚੱਲਦੀ ਹੈ, ਇਹਨੂੰ ਦੇਖਦਿਆਂ ਹੋਏ ਲਾਜਵਾਬ ਸੀ, ਪਰ ਜਿਹੜਾ ਮੈਚ ਕੱਲ ਤੁਸੀਂ ਦੇਖਿਆ ਉਸ ਦੇ ਪੈਰ ਬਰਾਬਰ ਵੀ ਨਹੀਂ ਹੋਣਾ ਇਹ ਮੈਚ। ਦੇਖ ਲਿਓ ਇਸ ਮੈਚ ਦੇ ਕੱਲ ਨੂੰ ਮੈਂ ਫਿਰ ਰਿਵਿਊ ਕਰਨਾ, ਪਤਾ ਲੱਗ ਜੂ ਤੁਹਾਨੂੰ ਇਹ ਮੈਚ ਤੇ ਇਹ ਮੈਚ 'ਚ ਕਿੰਨਾ ਅੰਤਰ ਹੈ, ਬਿਲਕੁਲ ਤੁਹਾਡੇ ਨਜ਼ਰ ਸਾਹਮਣੇ ਆ ਜਾਊਗਾ। ਅੱਜ ਦੇ ਜਿਹੜਾ ਸਕੋਰ ਹੋਊਗਾ, ਜੇ ਪਾਕਿਸਤਾਨ ਖੇਡਦੀ ਹੈ ਤਾਂ ਵੱਧ ਤੋਂ ਵੱਧ 280, 90, 300 ਹੋਊਗਾ ਔਰ ਜੇ ਇੰਡੀਆ ਖੇਡਦੀ ਹੈ ਤਾਂ 315 ਜਾਂ 20 ਵੀ ਹੋ ਸਕਦਾ ਜਾਂ 250, 270 ਵੀ ਰਹਿ ਸਕਦੇ ਨੇ, ਪਰ ਆ 350 ਵਾਲਾ ਅੰਕੜਾ ਭੁੱਲ ਜਾਓ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਔਰ ਬੱਲੇ ਬੱਲੇ vlog ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।